ਅਸੀਂ ਇੱਕ ਸੋਚ ਸਸਤਾ ਬਣਾਈ ਹੋਈ ਹੈ ਜੀ ਤਾਂ ਜਿਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵਾਤਾਵਰਣ ਦੇ ਵਿੱਚ ਇੱਕ ਤਾਂ ਦੋ ਗੱਲਾਂ ਨੇ ਇੱਕ ਤਾਂ ਵਾਤਾਵਰਣ ਚ ਅਸੀਂ ਕਹਿੰਦੇ ਆ ਵੀ ਮੁਰਲੀਆਂ ਲੋੜਾ ਸਾਡੀਆਂ ਖਰਾਬ ਹੋ ਗਈਆਂ ਨੇ ਹਵਾ ਖਰਾਬ ਹੋ ਗਈ ਆ ਪਾਣੀ ਖਰਾਬ ਆ ਭੋਜਨ ਖਰਾਬ ਆ ਧਰਤੀ ਰਹਿਣ ਯੋਗ ਨਹੀਂ ਰਹੀ ਦੂਸਰਾ ਇਹ ਹੈ ਕਿ ਕੁਝ ਹਜੇ ਸਹਿਰਦ ਲੋਕ ਦੁਨੀਆ ਤੇ ਮੌਜੂਦ ਨੇ ਜਿਹੜੇ ਆਪੋ ਆਪਣੇ ਕੰਮ ਕਰ ਰਹੇ ਆ ਕੋਈ ਖੇਤ ਚ ਕੰਮ ਕਰ ਰਿਹਾ ਕੋਈ ਸ਼ਹਿਰ ਚ ਕੰਮ ਕਰ ਰਿਹਾ ਉਹ ਵੱਖ-ਵੱਖ ਲੋਕ ਕੰਮ ਕਰ ਰਹੇ ਆ ਆਪਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਰਹੇ ਆ ਤਾਂ ਉਹ ਇਹ ਤੀਸਰਾ ਮੇਲਾ ਜਿਹੜਾ ਸੂਚ ਸੰਸਥਾ ਵੱਲੋਂ ਲਾਇਆ ਜਾਂਦਾ ਬਾਬਾ ਜੀ ਗਰਮੀਤ ਸਿੰਘ ਜੀ ਸਾਡੇ ਸਰਪ੍ਰਸਤ ਨੇ ਇਹ ਪਾਤਸ਼ਾਹ ਸਾਹਿਬ ਸਾਡੇ ਐਡਵਾਈਜ਼ਰ ਨੇ ਤੇ ਸਿਕੋ ਸਾਹਿਬ ਐਤ ਕੀਏ ਜਿਹੜਾ ਮੇਲਾ ਕਾਰਪੋਰੇਸ਼ਨ ਨਾਲ ਸਾਂਝੇ ਤੌਰ ਤੇ ਲਾਇਆ ਜਾ ਰਿਹਾ ਔਰ ਇਹਦੇ ਵਿੱਚ ਇਹ ਰੋਜ਼ਗਾਰਡਨ ਦੇ ਵਿੱਚ 3 ਤੇ 4 ਫਰਵਰੀ ਨੂੰ ਲਾ ਰਹੇ ਆ ਆਪਾਂ ਇਹਦੇ ਵਿੱਚ ਜਿਹੜੀਆਂ 100 ਤੋਂ ਵੱਧ ਸਟਾਲਾਂ ਹੋਣੀਆਂ ਸਟਾਲ ਉਹ ਨਹੀਂ ਹੈਗੀਆਂ ਵੀ ਜਿਵੇਂ ਸਲਾਦ ਘਟ ਨਾਲ ਵਾਲੀਆਂ ਟਾਈਪ ਆ ਸਾਰਿਆਂ ਦੇ ਵਿੱਚ ਜਿਹੜੀਆਂ ਵੱਖ-ਵੱਖ ਤਕਨੀਕਾਂ ਕੀਤੀਆਂ ਜਾਣਗੀਆਂ ਇਹਦੇ ਵਿੱਚ ਜਿਹੜੇ ਆਪਣੇ 파ਟਨਰ ਨੇ ਜਿਹੜੇ ਚ ਕੋਲੈਬੋਰੇਸ਼ਨ ਹੈਗੀ ਆ ਉਹ ਚ ਤਿੰਨ ਤਾਂ ਯੂਨੀਵਰਸਿਟੀਆਂ ਨੇ ਪੀਏਯੂ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸੈਂਟਰ ਹੈਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਇਸ ਤੋਂ ਬਿਨਾ ਆਈਆਈਟੀ ਰੋਪੜ ਆ ਤੇ ਪੰਜਾਬ ਪੋਲੀਊਸ਼ਨ ਕੰਟਰੋਲ ਬੋਰਡ ਆ ਉਸ ਤੋਂ ਬੜਾ ਆਪਣਾ ਜੀਐਨਈ ਕਾਲਜ ਆ ਇਹਦਾ ਬਹੁਤ ਜ਼ਿਆਦਾ ਸੰਸਥਾਵਾਂ ਨੇ ਜਿਹੜੀਆਂ ਵਾਤਾਵਰਣ ਦੇ ਵੱਖ-ਵੱਖ ਮੁੱਦਿਆਂ ਤੇ ਕੰਮ ਕਰ ਰਹੀਆਂ ਨੇ ਬਹੁਤ ਲੋਕ ਪਿੰਡਾਂ ਦੇ ਵਿੱਚ ਨੇ ਜਿਹੜੇ ਵੱਖ-ਵੱਖ ਖਿੱਤਿਆਂ ਦੇ ਵਿੱਚ ਕੰਮ ਕਰ ਰਹੇ ਨੇ ਉਹ ਸਾਰਿਆਂ ਨੂੰ ਇੱਕ ਤਾਂ ਆਪਾਂ ਇੱਕ ਵੱਡੇ ਪਲੇਟਫਾਰਮ ਤੇ ਕਾਰਪੋਰੇਸ਼ਨ ਦੀ ਸਹਾਇਤਾ ਨਾਲ ਆਪਾਂ ਇਕੱਠਾ ਕਰ ਰਹੇ ਆ ਫਿਰ ਆਪਾਂ ਇਹਦੇ ਵਿੱਚ ਮੁੱਖ ਮੁੱਦਾ ਇਹ ਹੁੰਦਾ ਕਿ ਜਿਹੜੇ ਜਿਹੜੇ ਲੋਕ ਕੰਮ ਕਰ ਰਹੇ ਆ ਉਹਨਾਂ ਨੂੰ ਆਪਾਂ ਕਿਵੇਂ ਅਨਕਰਾਜ ਕਿਦਾਂ ਕਰ ਸਕਦੇ ਆ ਉਹਦੇ ਲਈ 10 ਸ਼੍ਰੇਣੀਆਂ ਨੇ ਜੀ ਆਪਣੇ ਕੋਲੇ ਅਵਾਰਡ ਲਏ ਪਹਿਲਾ ਅਵਾਰਡ ਆਪਣਾ ਅੱਜਕੱਲ ਫੈਸ਼ਨ ਚ ਆ ਕੇ ਜੰਗਲ ਲੋੜੇ ਪਰ ਜੰਗਲ ਉਹ ਹੁੰਦਾ ਜਿਹਨੂੰ ਸਦੀਆਂ ਲੱਗ ਜਾਂਦੀਆਂ ਪਤਾ ਨਹੀਂ ਕਿ ਕਿਹੜੇ ਸਾਲ ਲੱਗ ਜਾਂਦੇ ਆ ਤੇ ਆਪਣਾ ਜਿਹੜਾ ਪਹਿਲਾ ਅਵਾਰਡ ਉਸ ਪਿੰਡ ਲਈ ਆ ਜਿਨ੍ਹਾਂ ਨੇ ਆਪਣੇ ਪਿੰਡ ਦੇ ਵਿੱਚ ਪ੍ਰਾਤਮ ਚਿੜੀ ਘਟੋ ਘਟ ਤ 100 ਸਾਲ ਪੁਰਾਣੀ ਹੋਵੇ ਉਸ ਪਿੰਡ ਨੂੰ ਜਾਂ ਉਸ ਪਿੰਡ ਦੀ ਜਿਹੜੀ ਸੰਸਥਾ ਨੇ ਉਹ ਸੰਭਾਲੀ ਹੋਊਗੀ ਉਹਨਾਂ ਨੂੰ ਲੱਖ ਰੁਪਏ ਦਾ ਅਵਾਰਡ ਆ ਦੂਸਰਾ ਅਵਾਰਡ ਹੈਗਾ ਕਲੀਨ ਵਿਲੇਜ ਅਵਾਰਡ ਜਿਹੜਾ ਉਹ ਉਹ ਪਿੰਡ ਜਿੱਥੇ ਗਲੀਆਂ ਨਾਲੀਆਂ ਟਕੀਆਂ ਹੋਈਆਂ ਨੇ ਪਾਣੀ ਦਾ ਸਚੱਜਾ ਪ੍ਰਬੰਧ ਆ ਸੂਲਰ ਲਾਈਟ ਆ ਸਾਰੀ ਜਗ੍ਹਾ ਜਿਹੜੇ ਪਖਾਨੇ ਬੜੇ ਹੋਏ ਆ ਇੱਕ ਮਾਡਲ ਪਿੰਡ ਆ ਜਿਹੜਾ ਆਪਾਂ ਉਹ ਸਿਲੈਕਟ ਕਰਾਂਗੇ ਉਹਨਾਂ ਨੂੰ 75000 ਰੁਪਏ ਦਾ ਅਵਾਰਡ ਆ ਫਿਰ ਜੰਗਲੀ ਜੀਵਾਂ ਬਾਬਤ ਸਾਡੀ ਜਿਹੜੀ ਦੋ ਹੀ ਆ ਹੁਣ ਪਿੱਛੇ 23 ਦੂਆ ਆਇਆ ਹੋਇਆ ਅਸੀਂ ਸਾਰੇ ਲੋਕ ਡਾਂਗਾ ਤੇ ਬੰਦੂਕ ਚੱਕੀ ਫਿਰਦੇ ਵੀ ਮਿਲ ਜੇ ਸੀ ਠੋਕ ਦੇਣਾ ਤਾਂ ਉਹਨਾਂ ਦੀ ਕੀ ਇੰਪੋਰਟੈਂਸ ਆ ਉਹਦੇ ਤੇ ਬੜੇ ਲੋਕ ਸਹਿਰ ਦੇ ਲੋਕ ਕੰਮ ਕਰ ਰਹੇ ਨੇ 50000 ਦਾ ਅਵਾਰਡ ਉਹਨਾਂ ਸੰਸਥਾ ਜਿਹੜੀ ਕੋਈ ਸਸਥਾ ਜਾਂ ਵਿਅਕਤੀ ਵਿਸ਼ੇਸ਼ ਨੂੰ ਜਾਣਾ ਵੀ ਜਿਹੜੇ ਜੰਗਲੀ ਜੀਵਾਂ ਦੀ ਸੁਰੱਖਿਆ ਤੇ ਕੰਮ ਕਰਦੇ ਆ ਖੇਤੀ ਆ ਜਿਹੜਾ ਸਾਨੂੰ ਸਾਰੇ ਚਾਹਣੇ ਆਪਾਂ ਜਿੰਨੇ ਇੱਥੇ ਬੈਠੇ ਆ ਜਾਂ ਸੁਣ ਰਹੇ ਲੋਕ ਕਿ ਭੋਜਨ ਸਾਡਾ ਸਾਫ਼ ਸੁਥਰਾ ਹੋਣਾ ਚਾਹੀਦਾ ਜੈਵਿਕ ਖੇਤੀ ਤੇ ਜਿਹੜਾ ਕੰਮ ਟੈਕਨੀਕਲੀ ਵਧੀਆ ਤਰੀਕੇ ਨਾਲ ਕਰ ਰਿਹਾ ਕਿਸਾਨ ਉਹਦੇ ਲਈ ਆਪਣਾ 50000 ਦਾ ਅਵਾਰਡ ਆ ਫਿਰ ਸ਼ਹਿਰਾਂ ਚ ਬਹੁਤ ਲੋਕ ਹੁਣ ਕੰਮ ਕਰਨਾ ਸ਼ੁਰੂ ਕਰਤਾ ਜਿਨ੍ਹਾਂ ਨੇ ਤੇ ਆਪਣਾ ਇੱਕ ਵਾਰਡ ਹੈਗਾ ਰੂਫ ਟਾਪ ਕਿਚਨ ਗਾਰਡਨਿੰਗ ਜਿਹੜੇ ਲੋਕ ਛੱਤ ਤੇ ਬਗੀਚੀ ਬਣਾ ਕੇ ਆਪਣੇ ਲਈ ਜਾਂ ਆਸ-ਪਾਸੇ ਸੱਜਣ ਬੇਲੀਆਂ ਲਈ ਭੋਜਨ ਤਿਆਰ ਕਰ ਰਿਹਾ ਉੱਥੇ ਫਾਲ ਸਬਜ਼ੀਆਂ ਛੱਤ ਤੇ اگਾਈ ਜਾ ਰਿਹਾ ਉਹਨਾਂ ਨੂੰ ਇੱਕ ਵਾਰਡ ਹੈ ਫਿਰ ਗ੍ਰੀਨ ਕੈਂਪਸ ਦਾ ਅਵਾਰਡ ਆ 6 ਨੰਬਰ ਆ ਉਹਦੇ ਵਿੱਚ ਆਪਾਂ ਪ੍ਰਾਈਵੇਟ ਕਾਲਜ ਅਲੱਗ ਰੱਖੇ ਆ ਸਰਕਾਰੀ ਕਾਲਜ ਅਲੱਗ ਰੱਖੇ ਨੇ ਆਪਾਂ ਉਹ ਕਾਲਜ ਦੇਖਾਂਗੇ ਜਿਨ੍ਹਾਂ ਦਾ ਐਕਚੁਅਲ ਗ੍ਰੀਨ ਆ ਕੱਲਾ ਇਹ ਨਹੀਂ ਹੈਗਾ ਕਿ ਵੀ 2 ਏਕੜ ਦਾ ਬਸ ਕੱਲਾ ਪਲੇ ਗਰਾਊਂਡ ਹੀ ਆ ਉੱਥੇ ਦਰਖਤ ਕਿੰਨੇ ਨੇ ਉੱਥੇ ਸੂਰਜੀ ਊਰਜਾ ਦਾ ਕੀ ਤਰਜੀਹ ਦਿੱਤੀ ਜਾਂਦੀ ਆ ਤੇ ਗ੍ਰੀਨ ਕੈਂਪਸ ਦਾ ਅਵਾਰਡ ਆ ਫਿਰ ਪਿਛਲੇ ਕੁਝ 5-7 ਸਾਲਾਂ ਵਿੱਚ ਐਗਰੀਕਲਚਰ ਕਾਲਜ ਖੇਤੀਬਾੜੀ ਕਾਲਜ ਬਹੁਤ ਖੁੱਲੇ ਨੇ ਤਾਂ ਉਹ ਕਾਲਜਾਂ ਦੇ ਲਈ ਅਵਾਰਡ ਆ ਕਿ ਉੱਥੋਂ ਦੇ ਬੱਚੇ ਇੱਕ ਖੇਤੀョ ਮਾਡਲ ਹੋਣਾ ਕੀ ਚਾਹੀਦਾ ਉਹ ਇੱਕ 3D ਮਾਡਲ ਲੈ ਕੇ ਆਉਣਗੇ ਫਿਰ ਉਹਨਾਂ ਚੋਂ ਆਪਾਂ ਅਵਾਰਡ ਦੇਣੇ ਆ ਬੱਚਿਆਂ ਨੂੰ ਜ਼ਿਆਦਾਤਰ ਸ਼ੀਲਡ ਹੀ ਦਿੱਤੇ ਜਾਂਦੀਆਂ ਬੱਚਿਆਂ ਲਈ ਆਪਾਂ ਸਪੈਸ਼ਲ ਪ੍ਰਾਈਵੇਟ ਸਕੂਲਾਂ ਦੀ ਅਲੱਗ ਕੈਟਾਗਰੀ ਰੱਖੀ ਆ ਸਰਕਾਰੀ ਦੀ ਅਲੱਗ ਕੈਟਾਗਰੀ ਰੱਖੀ ਆ ਉਹ ਵੀ ਵਾਤਾਵਰਣ ਬਚਾਉਣ ਦੇ ਮਾਡਲ ਲੈ ਕੇ ਆਉਣਗੇ ਉਸ ਤੋਂ ਬਿਨਾ ਸ਼ਾਰਟ ਫਿਲਮ ਅੱਜਕੱਲ੍ਹ WhatsApp ਸਾਰਾ ਸੋਸ਼ਲ ਮੀਡੀਆ ਦਾ ਜਮਾਨਾ ਛੋਟੀਆਂ-ਛੋਟੀਆਂ ਵੀਡੀਓ ਚੱਲਦੀਆਂ ਨੇ ਤੁਸੀਂ ਵੀ ਇਵਨ ਸਾਰੇ ਜਿਹੜੇ ਪ੍ਰੈਸ ਵਾਲੇ ਆ ਸੱਜਣ ਬੇਲੀ ਇਹ ਵੀ ਇਹਦੇ ਚ ਅਪਲਾਈ ਕਰ ਸਕਦੇ ਆ ਸ਼ਾਰਟ ਫਿਲਮ ਦੀ ਜਿਹੜੀ ਹੈਗੀ ਆ ਕੈਟਾਗਰੀ ਆ ਫਿਰ ਫੋਟੋਗ੍ਰਾਫੀ ਆ ਜਿਹੜੀ ਹੈਗੀ ਆ ਫੋਟੋਗ੍ਰਾਫੀ ਜਿਹੜੀ ਜਿਹੜੀ ਕੁਦਰਤ ਨਾਲ ਸੰਬੰਧਿਤ ਆ ਸੋ ਇਹ ਆਪਣੀਆਂ 10 ਕੈਟਾਗਰੀਜ਼ ਨੇ ਤਾਂ ਉਹ ਆਪਾਂ ਅਵਾਰਡ ਸਾਰਿਆਂ ਨੂੰ ਦੇ ਰਹੇ ਆ ਸੋ ਇਹ ਮੋਟਾ-ਮੋਟਾ ਜਿਹਾ ਕੰਮ ਤੇ ਸਰ ਪਰਾਲੀ ਨੂੰ ਲੈ ਕੇ ਵੀ ਕੁਝ ਹੈ ਆ ਸਾਰਾ ਮਤਲਬ ਜਿਹੜਾ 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 ਆਪਣਾ ਇਹ ਚੋ ਔਰ অর্ਗੈਨਿਕ ਫਾਰਮਿੰਗ ਜੈਵਿਕ ਖੇਤੀ علاوہ ਹੈਗਾ ਉਹ ਆਈ ਨਹੀਂ ਹੈਗਾ ਕਿ ਬੰਦਾ ਕਹਿੰਦਾ ਮੈਂ ਪਿਛਲੇ 3 ਸਾਲ ਤੋਂ ਜਾਂ 10 ਸਾਲ ਤੋਂ ਖਿਜਾਬ ਖੇਤੀ ਕਰ ਰਿਹਾ ਉਹਦਾ ਇੱਕ ਇੱਕ ਸਾਡਾ ਇੱਕ ਕਰਾਈਟੇਰੀਆ ਬਣਿਆ ਉਹਦੀ ਟੀਮ ਬਣੀ ਹੈ ਤਾਂ ਉਹਦੇ ਵਿੱਚ ਸਭ ਤੋਂ ਵੱਡਾ ਇਹ ਹੈ ਕਿ ਕੀ ਉਹ ਪਿਛਲੇ ਕਿੰਨੇ ਸਾਲਾਂ ਤੋਂ ਜ਼ਮੀਨ ਨੂੰ ਜਿਹੜੀ ਪਰਾਲੀ ਨੂੰ ਅੱਗ ਤਾਂ ਨਹੀਂ ਲਾ ਰਿਹਾ ਸੋ ਉਹ ਤਾਂ ਡੈਫੀਨਟਲੀ ਉਹਦਾ ਵਿੱਚ ਹਿੱਸਾ ਹੋਈ ਗਿਆ ਜਿਹੜਾ ਪਰਾਲੀ ਦਾ ਮੁੱਦਾ ਉਹ ਵੀ এনਵਾਇਰਨਮੈਂਟ ਦੇ ਨਾਲ ਹੀ ਰਿਲੇਟਡ ਹੈ ਠੀਕ ਨਹੀਂ ਹੁਣ ਜੇ ਕੋਈ ਸਾਨੂੰ ਆਹ ਜਿਹੜਾ ਲੱਖੇ ਵਾਲੀ ਸਾਹਿਬ ਨੂੰ ਦੱਸਿਆ ਵੀ ਸ਼ਾਰਟ ਫਿਲਮ ਬਣਾ ਕੇ ਲਿਆਦਾ ਉਹਦੇ ਵਿੱਚ ਵੀ ਤੁਸੀਂ ਇਸ ਮੁੱਦੇ ਨੂੰ ਕੋਈ ਬੰਦਾ ਉਭਾਰ ਕੇ ਲਿਆ ਸਕਦਾ ਵੀ ਚ ਪ੍ਰਾਲੀ ਨੂੰ ਕਿਵੇਂ ਡਿਸਪੋਜ਼ ਆਫ ਕੀਤਾ ਜਾ ਸਕਦਾ ਜਿਹਦੇ ਨਾਲ এনवायरमेंट ਨੂੰ ਖਤਰਾ ਨਾ ਹੋਵੇ ਉਹ ਇੱਕ ਆਪਣੇ ਆਪ ਦੇ ਵਿੱਚ ਸੁਜੈਸ਼ਨ ਲੈ ਕੇ ਆਉਣਗੇ ਲੋਕ ਸਾਡੇ ਲਈ ਇਸ ਕਰਕੇ ਜੋ ਇਹ ਪ੍ਰੋਗਰਾਮ ਕੋ ਟੋਟਲ এনवायरमेंट ਬੇਸਡ ਹੈ ਵੀ ਅਸੀਂ ਆਪਣੇ এনवायरमेंट ਨੂੰ ਜਿੰਦਾ ਜਾਗਦਾ ਕਿਵੇਂ ਰੱਖ ਸਕੀਏ ਤਾਂ ਕਿ ਆਉਣ ਵਾਲੀ ਜਨਰੇਸ਼ਨ ਜਿੰਦੀਆਂ ਜਾਗਦੀਆਂ ਰਹਿ ਸਕਣ